ਉਹਦਾ ਆਪੇ ਪਤਾ ਲੱਗ ਜਾਣਾ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਜ਼ਰੂਰ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਨਾਲ ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਹਰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲਦਾ ਰਹੇ।
ਚਾਰ ਦਾ ਫੇਰ ਮਾਰਦੀ ਭਾਈ।
ਜੇ ਕਿਸੇ ਵੀਰ ਨੇ ਕਿ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ।
ਛਿੱਗੀ ਆ, ਦੂਜੇ ਸੂਏ ਆ।
ਮੇਰਾ ਮੋਬਾਈਲ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆਗੇ। ਜਿਹੜਾ ਨਾ ਤੁਹਾਡੇ ਪਸੰਦ ਆਉਂਦਾ ਵਾ, ਤੁਸੀਂ ਬਾਈ ਨਾਲ ਗੱਲਬਾਤ ਕਰਨੀ ਆ ਤੇ ਬਾਈ ਨੂੰ ਤੁਸੀਂ ਪੈਸੇ ਦੇਣੇ ਆ ਤੇ ਬਾਈ ਨੇ ਤੁਹਾਨੂੰ ਪਸ਼ੂ ਦੇਣਾ ਵਾ।
ਆ
ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣ ਦਾ, ਬਾਈ ਫਲਾਣੇ ਪਿੰਡ ਪਸ਼ੂ ਖੜਾ ਵਾ, ਤੁਸੀਂ ਕਿਸੇ ਵੀਡੀਓ ਤੋਂ ਪਸ਼ੂ ਲੈਂਦੇ ਆ। ਆਹ ਦੋ ਟਾਈਮ ਮਾਲਕ ਦੇ ਘਰੋਂ ਚੋ ਕੇ ਲਿਆ ਕਰੋ, ਜੇ ਗੱਭਣਾ ਚੇਪਾ ਕੱਢ ਕੇ ਚੰਗੀ ਤਰ੍ਹਾਂ ਪਾਸ ਕਰਕੇ ਲਿਆ ਕਰੋ। ਨਾ ਤਾਂ ਖੱਜਲ ਤੁਸੀਂ ਹੋ, ਨਾ ਖੱਜਲ ਹੋਵੇ ਗਾਂਹ ਵਾਲਾ ਮੁੜ ਕੇ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣੀ ਕਿ ਨਾ ਤਿੰਨਾਂ ਪਸ਼ੂਆਂ ਬਾਰੇ। ਇੱਕ ਆ ਬਾਈ ਕੋਲ ਮੱਝ ਆ ਤਾਜੀ ਸੂਈ ਵੀ, ਇੱਕ ਆ ਜਰਸੀ ਬਰੀਡ ਦੀ ਬੋਦੀ ਵਾਲੀ ਫੁੱਲ ਚੰਗੀ ਵਹਿੜ, ਇੱਕ ਆ ਐਚ ਐਮ ਦੀ ਵਹਿੜ ਆ ਗਈ, ਆ ਕੱਟਾ ਮਗਰ ਆ ਦੇ ਨੀਲੀ ਰਾਵੀ ਦਾ ਪਿਓਰ।
ਕੱਟਾ ਹੋਈ ਪਿਓ।
ਆਜੋ ਬਾਈ ਨਾਲ ਕਰਦੇ ਆ ਗੱਲਬਾਤ, ਲੈਂਦੇ ਆ ਆਪਣੇ ਇਨਫੋਰਮੇਸ਼ਨ ਸਾਰੀ ਬਾਈ ਤੋਂ। ਜੀ ਸਤਿ ਸ਼੍ਰੀ ਅਕਾਲ,
ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾ ਸਭ ਤੋਂ ਪਹਿਲਾਂ।
ਨਾਮ ਦੱਸ ਦੀ ਬਾਈ।
ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਆ, ਤਿੰਨ ਆ ਵਿਕਾਊ ਅੱਜ।
ਤਿੰਨ ਆ ਬਾਬਾ ਜੀ।
ਕਿੱਧਰ ਸ਼ੁਰੂ ਕਰ? ਜਰਸੀ ਸ਼ੁਰੂ ਕਰ ਰਿਹਾ, ਬੜੀ ਚੰਗੀ ਬਰੀਡ ਹੈ ਦੀ।
ਜਰਸੀ ਬਰੀਡ ਪੰਜਾਬ ਵਾਲੀ ਇੰਟਰਨੈਸ਼ਨਲ ਜਿਹਨੂੰ ਕਹਿੰਦੇ ਆ, ਉਹੋ ਜਿਹੇ ਘਰੋਂ ਹੀ ਦੋ ਦੋ ਕਿਲੋ ਦੁੱਧ, ਢਾਈਆਂ ਦੀ ਗੱਭਣ ਹੈ।
ਠੀਕ ਆ ਬਾਈ, ਚੈੱਕ ਪਾਸ ਆ ਗਈ
ਚੈੱਕ ਪਾ ਦਾ, ਚੈੱਕ ਆਪਦੀ ਕਰਾ ਕੇ ਜਾਵੇ।
ਬਾ। ਠੀਕ ਆ, ਮੁੱਲ
ਹਾਂ, ਮੁੱਲ ਤੇਈ ਹਜ਼ਾਰ ਦੀ ਹੋ ਜਾਊਗਾ।
ਵਿੱਚੋਂ ਕੋਈ ਛੋਟ ਛੱਪਾ ਤੋਰੀ ਮਾੜੀ ਜੀ।
ਦੁੱਧ ਦੁੱਧ ਵਧਾ ਦੂੰਗਾ ਤੋਰੀ ਤੇਰੇ, ਦੁੱਧ ਵਧੀ ਜਾਂਦੀ ਹੈ ਸਾਰੇ ਤੋਰੀ।
ਲਓ ਵੀ ਦੋਸਤੋ, ਜਰਸੀ ਬਰੀਡ ਆ, ਇਸ ਨੂੰ ਪਹਿਲਾਂ ਵੀ ਐਡ ਕਰਤੀ ਵੀ ਪੰਜਾਬ ਵਾਲੀ ਆ ਇਹ, ਹਿਮਾਚਲ ਵਾਲੀ ਨਹੀਂ ਗੀ ਬਾਈ ਕਹਿੰਦਾ।
ਚਵਾਈ ਪੂਰੀ ਮੋਟੀ।
ਚਵਾਈ ਪੂਰੀ ਮੋਟੀ ਆ, ਦੋ ਦੋ ਕਿਲੋ ਦੁੱਧ ਥੱਲੇ ਦੇ, ਢਾਈਆਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਗਈ। ਬਾਈ ਦੀ ਕਰਾਈ ਆ, ਤੁਸੀਂ ਆਪਦੀ ਕਰਾ ਕੇ ਲੈ ਜਾਣੀ ਹੈਗੀ। ਮੇਰੀ ਹਰੇਕ ਵੀਡੀਓ 'ਚ ਬੇਨਤੀ ਵਿੱਚ ਚਾਹੇ ਤੋਕੜ ਗੱਭਣ ਪਸ਼ੂ ਆ, ਆਪਦਾ ਡਾਕਟਰ ਲੈ ਕੇ ਚੈੱਕ ਕਰਾ ਕੇ ਲਿਜਾਇਆ ਕਰੋ, ਕਿਉਂਕਿ ਇਹਨਾਂ ਦੇ ਗਾਂਹ ਖਰੀਦੀਆਂ ਹੁੰਦੀਆਂ ਹੈਗੀਆਂ।
ਗਾਂ ਲੈ ਗਾਂ ਗਾਂ ਸਿਰੇ ਸਿਰੇ
ਹਾਂ, ਇਸ ਲਈ ਤੁਸੀਂ ਆਪਦੀ ਭਾਈ ਤੁਸੀਂ ਚੈੱਕ ਪਾਸ ਕਰਾ ਕੇ ਲਿਜਾਣੀ ਹੈਗੀ। ਸੋਹਣੀ ਵਹਿੜ ਆ, ਕੱਦ ਕਾਠ ਚੰਗਾ ਵਾ, ਬੋਦੀ ਵਾਲੀ ਵਹਿੜ, ਨਿੱਕਾ ਕੰਨ ਹੈਗਾ, ਬੋਦੀ ਬਾਦੀ ਪੂਰੀ ਚੰਗੀ ਆ, ਵੱਡੀ ਵੱਡੀ, ਦੋ ਦੋ ਕਿਲੋ ਦੁੱਧ ਹੈਗਾ। ਵੀਡੀਓ ਬਣਾ ਸਮਾਂ ਨੋਟ ਕਰ ਲਓ, ਹਜੇ ਗਿਆਰਾਂ ਵੱਜ ਕੇ ਤੇ ਪਚਵੰਜਾ ਮਿੰਟ ਹੋਏ ਆ, ਤਿੱਖੜ ਦੁਪਹਿਰਾ, ਦੁਪਹਿਰ ਦੇ ਬਾਰਾਂ ਵੱਜਦੇ ਆਗੇ। ਮੁੱਲ ਜਮਾਂ ਜਾਇਜ਼ ਤੇਈ ਹਜ਼ਾਰ ਰੁਪਈਆ, ਇਹ ਤੀਹ ਦੀ ਬੱਤੀ ਹਜ਼ਾਰ ਤੇ ਵੱਛੀਆਂ ਵਿਕੀ ਜਾਂਦੀਆਂ ਹੈਗੀਆਂ। ਇਹ ਢਾਈਆਂ ਮਹੀਨੇ ਦੀ ਗੱਭਣ ਆ, ਚੈੱਕ ਪਾਸ ਆ ਗਈ ਤੇ ਗਾਂ ਛੇ ਸੱਤ ਮਹੀਨੇ ਨੂੰ ਸੂਗੀ ਇਹ।
ਥਣ ਵਿਖਾ ਦੇ, ਅਟਰ ਵਿਖਾ, ਅਟਰ ਵਿਖਾ ਦੇ ਥਣ।
ਇਹ ਆਉਂਦੀ ਗਰਮੀ ਨੂੰ ਸੂ ਪੈਣਾ ਮੇਰੇ ਹਿਸਾਬ ਨਾਲ ਇਹਨੇ। ਤੇ ਸੋਹਣਾ ਥਣ ਆ, ਗੁਲਾਬੀ ਥਣ ਆ, ਚਾਰ ਹੀ ਥਣ ਗੇ ਤੇ ਗਰਮੀ ਗਰਮੀ ਦੁੱਧ ਲਾਉਂਗੇ ਨਜ਼ਾਰੇ।
ਗਾਂ ਵਿਖਾ।
ਦੋ ਦੋ ਦੀ ਸੇਵਾ ਕਰੋ ਤਾਂ ਹੋਰ ਵੱਧ ਜੂਗੀ ਇਹ। ਬਾਕੀ ਦੋ ਦੋ ਕਿਲੋ ਦੀ ਬਾਈ ਦੇ ਘਰੋਂ ਚੋ ਕੇ ਲੈ ਜਾਣਾ ਵਾ।
ਦੋ ਨੰਬਰ ਤੇ ਮੱਝ ਬਾਰੇ ਦੱਸ ਦਈਏ ਬਾਈ।
ਮੱਝ ਬਾਈ ਜੀ ਮਤਲਬ ਕਿ ਇਹਦਾ ਪੈਰ ਝੜ ਗਿਆ ਵਿੱਚ ਲਾਉਣ ਲੱਗੇ ਲਗਾਉਂਦੀ ਹੈ ਮਾੜਾ ਜਿਹਾ, ਸਿੱਧੀ ਗੱਲ ਹੈ।
ਠੀਕ ਠੀਕ ਆ ਬਾਈ। ਦੁੱਧ ਕੰਡੇ ਵਾਲਾ ਚੋਲਣਾ।
ਕੰਡੇ ਵਾਲਾ ਅੱਠ ਕਿਲੋ ਦੁੱਧ ਹੈ, ਬੱਚਾ ਜਗਾ ਕੇ ਸੂਈ ਨੂੰ ਅੱਜ ਵੀਹ ਦਿਨ ਹੋ ਗਏ ਬਾਈ, ਪਿਓਰ ਨਹੀਂ ਵੀ ਹੈ।
ਠੀਕ ਆ ਬਾਈ। ਸੂਈ ਨੂੰ ਟਾਈਮ? ਠੀਕ ਠੀਕ ਆ ਬਾਈ।
ਹਾਂ
ਲਓ ਬਈ ਦੋਸਤੋ, ਬਾਈ ਕਹਿੰਦਾ ਬਈ ਅੱਠ ਕਿਲੋ ਦੁੱਧ ਦਾ ਕੰਡੇ ਵਾਲਾ ਬੱਚਾ ਚੰਗਾ ਕੇ ਇਹ ਤੁਸੀਂ ਚੋਣਾ। ਹੁਣ ਬਾਈ ਦੇ ਘਰੇ ਬਾਈ ਤੋਂ ਅੱਠ ਕਿਲੋ ਕਹਦਾ ਨਾ ਆ, ਬਾਈ ਕਹਿੰਦਾ ਡਾਲੇ ਤੇ ਪੈਰ ਵੱਜ ਗਿਆ, ਇਹ ਤੁਸੀਂ ਆਪਦਾ ਕੋਲ ਆ ਕੇ ਦੇਖਣਾ ਵਾ। ਲਗਾ ਜੀ ਤੁਹਾਨੂੰ ਸਾਹਮਣੇ ਆ ਕਿ ਇਹ ਚ ਕੋਈ ਓਹਲਾ ਨਹੀਂਗਾ। ਸੋਹਣੇ ਥਣ ਆ, ਚਾਰ ਹੀ ਥਣ ਆ, ਨਾ ਕੋਈ ਫੋਟ ਛਾਂਗਾ, ਵਜਨ ਠੀਕ ਆ, ਸਿੰਗ ਵੀ ਠੀਕ ਆ, ਕੁੰਡਾ ਵਾ, ਨੀਲੀ ਰਾਵੀ ਚ ਪੈਂਦੀ ਹੈਗੀ। ਤੇ ਵੇਖ ਬੱਚਾ ਵੇਖ ਲਓ, ਪਿਓਰ ਨੀਲੀ ਰਾਵੀ ਪੈਂਦਾ, ਚਾਰੇ ਪੈਰ ਚਿੱਟੇ ਆ ਕੇ ਮੱਥੇ ਤੇ ਕੱਟ ਵੀ ਆ, ਤੁਸੀਂ ਵੇਖ ਸਕਦੇ ਹੋ ਜੀ।
ਬੱਚਾ
ਬੱਚਾ ਪੈਂਦਾ ਪਿਓਰ ਨੀਲੀ ਰਾਵੀ ਚ।
ਨੀਲੀਆਂ ਅੱਖਾਂ,
ਹਾਂ, ਨੀਲੀਆਂ ਅੱਖਾਂ ਤੁਸੀਂ ਦੇਖ ਸਕਦੇ ਹੋ ਜੀ। ਮਗਰ ਇਹਦੇ ਕੱਟਾ, ਵੀਹਾਂ ਦਿਨਾਂ ਦੀ ਸੂਈ ਵੀ ਆ। ਮੁੱਲ ਜੀ ਦਾ
ਮੁੱਲ ਪਝੱਤਰ ਹਜ਼ਾਰ ਹੋ ਜਾਊਗਾ।
ਵਿੱਚੋਂ ਮਾਨਤਾਨ ਕੋਈ? ਲੋ ਦੋਸਤੋ, ਪਝੱਤਰ ਹਜ਼ਾਰ ਰੁਪਈਆ ਮੁੱਲ ਆ, ਵਿੱਚੋਂ ਕੋਈ ਮਾਨਤਾਨ ਤੁਹਾਡਾ ਜ਼ਰੂਰ ਹੋ ਜਾਊਗਾ। ਅੱਠ ਉਹਦੇ ਬਾਈ ਦੇ ਘਰੋਂ ਝੋਲਣਾ ਵਾ, ਜੋ ਵੀ ਆ ਤੁਹਾਡੇ ਸਾਹਮਣੇ ਹੈਗਾ। ਚੰਗੀ ਤਰ੍ਹਾਂ ਪਹਿਲਾਂ ਵੀਡੀਓ ਵੇਖ ਕੇ ਦੋ ਵਾਰ ਫੇਰ ਫੋਨ ਲਾਇਆ ਕਰੋ ਬਾਈ। ਕਈ ਵਾਰ ਹੁੰਦਾ ਵੀ ਵਪਾਰੀ ਵੀ ਲਾਂਭਾ ਦਿੰਦੇ, ਘਰ ਵਾਲੇ ਵੀ ਕਹਿੰਦੇ ਕਹਿੰਦੇ ਆ ਬਈ ਮੁੜ ਕੇ ਕੋਲੇ ਆ ਕੇ ਬਾਈ ਸਾਡੀ ਗਾਂ ਵਿਕਦੀ ਹੁੰਦੀ ਆ, ਸਾਡੀ ਮੱਝ ਵਿਕਦੀ ਹੁੰਦੀ ਆ।
ਦੂ- ਦੂਜੇ ਸੂਏ ਤੇਰਾਂ ਰੋਲਾ ਰੋਲਾ
ਮੁੜ ਕੇ ਅਗਲਾ ਕਹਿੰਦਾ ਭਾਈ ਇਹ ਛੋਟੀ ਹੈ ਜਾਂ ਵੱਡੀ ਹੈ, ਪਹਿਲਾਂ ਟਿਕਾ ਕੇ ਵੇਖ ਕੇ ਵੀ ਫੇਰ ਸਾਈ ਪੱਪਾ ਕਰਕੇ ਆਪਦੀ ਚੋ ਕੇ।
ਯਾਰ, ਪੰਜ ਪੰਜ ਤੇ ਪੰਜ ਰੰਗ ਦੋਨ ਭਲਾ ਯਾਰ।
ਠੀਕ ਹੈ ਜੀ, ਬਸ ਠੀਕ ਆ।
ਮੈਂ ਬੈਠਾ, ਆਪਾਂ ਘਰ ਛੱਡਦੇ ਆ, ਆਪਾਂ ਘਰ ਵਾਲੇ ਭੈਣ ਛੱਬੀ ਦਾ ਵੀਡੀਓ ਪਾਉਂਦੇ ਨੂੰ।
ਹਾਂਜੀ ਹਾਂਜੀ ਠੀਕ ਹੈ ਜੀ।
ਅੱਠ ਕਿਲੋ ਦੁੱਧ ਹੈ, ਚਾਰ ਕਿਲੋ ਟੰਗ ਦਾ ਦੁੱਧ ਵਾਜੂ, ਉਹੋ ਜਿਹੇ ਕਰਵਾਈ ਆ ਬਾਈ।
ਠੀਕ ਆ ਬਾਈ। ਠੀਕ ਆ ਬਾਈ। ਠੀਕ ਆ ਜੀ।
ਮੈਂ ਸਿੱਧੀ ਗੱਲ ਆ ਵੀ ਉਹੋ ਜਿਹੇ ਕਰਵਾਈ ਆ, ਲੇਟੀ ਲੂਟੀ ਪਊਗੀ ਨੂੰ ਕਾਲੇ ਕੂੜੇ ਪਰ ਵਾਜੂਗੀ, ਕੱਟੇ ਦਾ ਮੁੱਲ ਹੀ ਕੋਈ ਨਹੀਂ ਯਾਰ।
ਚਲੋ ਲੇਟ ਲੂਟੀ ਪਊਗੀ ਤਾਂ ਵੱਧ ਜਾਣੀ ਆ। ਠੀਕ ਆ ਬਾਈ। ਠੀਕ ਆ ਬਾਈ।
ਹਾਂ,
ਤੇ ਤਿੰਨ ਨੰਬਰ ਦੱਸ ਦਈਏ ਬਾਈ।
ਤਿੰਨ ਨੰਬਰ ਡੱਬੀ ਬੈਣ ਵੱਛੀ ਹੈ, ਦੂਜੇ ਸੂਏ ਛਿੱਗੀ ਆ ਮੂੰਹੋਂ।
ਠੀਕ ਆ ਬਾਈ।
ਹਾਂ, ਜਵਾਨ ਬਣੀ ਇਹਨੇ ਤੇਰਾਂ ਲੀਟਰ ਤਾਂ ਪਹਿਲੇ ਨੇ, ਹੁਣ ਦਊਗੀ ਪੰਦਰਾਂ।
ਦੁੱਧ? ਠੀਕ ਆ। ਕਿ ਟਾਈਮ ਕਿੰਨਾ ਲੈ ਜਾਊਗੀ?
ਟਾਈਮ ਬਾਈ ਦਾ ਪੂਰਾ ਹੈ।
ਇੱਕ ਬਸ ਸੂਣ ਤਿਆਰੀਆਂ 'ਚ ਹੀ ਆ।
ਮੰਨ ਲਓ ਜਿਵੇਂ ਕਿ ਅੱਜ ਤੇਰਾਂ ਮਹੀਨਾ ਤੇਰਾਂ ਗਿਆ ਮਹੀਨਾ ਪੰਦਰਾਂ ਪੰਦਰਾਂ ਮਹੀਨਾ, ਜਦੋਂ ਮਹੀਨਾ ਪੰਦਰਾਂ ਗਏ,
ਹਾਂ, ਆਪਾਂ ਨੂੰ ਪਤਾ ਆਪਣਾ। ਹਾਂ, ਅੱਜ ਤਰੀਕ ਹੋ ਗਈ ਅਠਾਈ ਤਰੀਕ, ਐਤਵਾਰ ਅੱਜ।
ਅਠਾਈ ਤਰੀਕ ਤੀਹ ਨੂੰ ਪੂਰੇ ਆ ਦੇਣਾ ਬਸ।
ਦੋ ਦਿਨ ਰਹਿੰਦੇ ਆ। ਠੀਕ ਆ, ਤੋਰ ਲਈ। ਲਓ ਵੀ ਦੋਸਤੋ, ਦਿਨ ਦੋ ਰਹਿ ਗਏ। ਬਾਈ ਕਹਿੰਦਾ ਤੇ ਦੂਜਾ ਸੂਆ, ਮੂੰਹ ਤੋਂ ਛਿੱਗੀ ਆ, ਤੁਸੀਂ ਵੇਖ ਲੈਣੀ ਹੈਗੀ। ਚਾਰ ਹੀ ਥਣ ਆਗੇ, ਕੋਈ ਫੋਟ ਛਾਂਗ ਨਹੀਂ ਗੀ, ਵਜਨ ਠੀਕ ਆ, ਕੱਦ ਕਾਠ ਦਰਮਿਆਨਾ ਵਾ, ਪਰ ਫੇਸ ਕੁਆਲਿਟੀ ਚੰਗੀ ਹੈਗੀ ਆ। ਨਿੱਕੀ ਜਿਹੀ ਸਿੰਗੀ ਜੀ ਇਹਦਾ ਫੋਟ ਜੀ ਫੁੱਟੀ ਵੀ ਇਹਦੇ, ਹਵਾਨਾ ਬਹੁਤ ਸੋਹਣਾ ਵਾ, ਫਿਟਿੰਗ ਵਾਲਾ ਹਵਾਨਾ ਵਾ। ਤੁਸੀਂ ਵੇਖ ਸਕਦੇ ਹੋ, ਚਾਰ ਹੀ ਥਣ ਆ, ਕੋਈ ਫੋਟ ਛਾਂਗ, ਥਣ ਬਹੁਤ ਚੰਗਾ ਲੱਗਿਆ ਹੋਇਆ। ਬਾਈ ਕਹਿੰਦਾ ਮੈਂ ਦੁੱਧ ਦਿੱਤਾ ਤੇਰਾਂ ਕਿਲੋ ਪਹਿਲੇ ਸੂਏ, ਐਤਕੀ ਪੰਦਰਾਂ ਦੇ ਜੂਗੀ। ਬਾਕੀ ਠੰਡ ਆ ਗਈ, ਬਾਕੀ ਇਹ ਐਚ ਐਫ ਨਸਲ ਚ ਪੈਂਦੀ ਹੈ ਕਿ ਦੁੱਧ ਵਾਲੀਆਂ ਮਸ਼ੀਨਾਂ ਹੀ ਹੁੰਦੀਆਂ ਹੈਗੀਆਂ। ਚੰਗੀ ਸੇਵਾ ਸੰਭਾਲ ਕਰ ਲਓਗੇ ਤੇ ਪੰਦਰਾਂ ਦਾ ਸੋਲਾਂ ਵੀ ਦੇ ਜੂਗੀ, ਤੇ ਜੇ ਮੇਰੇ ਵਾਂਗੂ ਤੂੜੀ ਤੇ ਬੰਨ ਰੱਖੋਗੇ ਫਿਰ ਇਹਨੇ ਦਸ ਵੀ ਨਹੀਂ ਦੇਣਾਗਾ। ਇਹ ਤੁਹਾਡੇ ਸੇਵਾ ਸੰਭਾਲ ਗੌਰ ਤੇ ਨਿਰਭਰ ਕਰਦਾ ਵੀ ਤੁਸੀਂ ਪਸ਼ੂ ਤੋਂ ਕਿੰਨਾ ਲੈ ਸਕਦੇ ਆ, ਕਿਉਂਕਿ ਇਹ ਗੱਭਣ ਆ, ਜੇ ਸੂਈ ਹੁੰਦੀ ਤੇ ਦੁੱਧ ਤੁਸੀਂ ਚੋ ਕੇ ਲੈ ਜਾਣਾ ਸੀਗਾ, ਪਰ ਇਹ ਸੂਈ ਗੱਭਣ ਆ ਗਈ, ਇਹ ਤੁਸੀਂ ਥਣ ਪਾ ਸਕਦੇ, ਚੇਪਾ ਕੱਢ ਕੇ ਚੰਗੀ ਤਰ੍ਹਾਂ ਤੇ ਪਾਸ ਕਰਕੇ ਲੈ ਜਾਣੇ ਹੈਗੇ। ਮੁੱਲ ਜੀ ਦਾ ਬਾਈ?
ਮੁੱਲ ਬਈ ਦਾ ਬਿਆਲੀ ਹਜ਼ਾਰ ਦੀ ਹਨ ਹੈ, ਨਹੀਂ ਆਮ ਪ੍ਰਜਾਲੀ ਛੇ ਤੋਂ ਘੱਟ ਨਹੀਂ ਦਿੰਦੀ ਕਿਸੇ ਨੇ, ਛੋਟ ਛੱਪਾ ਹੋ ਜਾਊਗਾ।
ਵਿੱਚੋਂ ਕੋਈ ਛੋਟ ਛੱਪਾ? ਠੀਕ ਆ ਬਾਈ। ਦੋਸਤੋ, ਮੁੱਲ ਬਾਈ ਦਾ ਪੰਤਾਲੀ ਛਿਆਲੀ ਕਰ ਲਓ, ਬਿਆਲੀ ਹਜ਼ਾਰ ਚੋਂ ਕੋਈ ਛੋਟ ਕਰ ਦੂੰਗਾ ਆਪਦੀ ਖੁਸ਼ੀ ਨਾਲ। ਤੁਸੀਂ ਵੇਖਣਾ ਵੀ ਕਿੰਨੀ ਛੋਟ ਕਰਾਉਣੀ ਬਾਈ ਤੋਂ। ਸੋਹਣੇ ਥਣ ਆਗੇ। ਅੱਜ ਦੀ ਵੀਡੀਓ ਵਿੱਚ ਕਾਕੇ ਬਰਾੜ ਦੇ ਤਿੰਨ ਨਗ ਸੇਲ ਸੀ, ਤਿੰਨਾਂ ਦੀ ਪ੍ਰੋਪਰ ਜਗ੍ਹਾ ਲੈਤੀ ਆ। ਇੱਕ ਨੰਬਰ ਤੇ ਜਰਸੀ ਵੈੜ, ਪੰਜਾਬ ਵਾਲੀ, ਬੋਦੀ ਬੁੱਧੀ ਚੰਗੀ ਆ ਵੈੜ ਦੀ। ਮੁੱਲ ਜਿਹਦਾ ਹੈਗਾ ਵਾ ਤੇਈ ਹਜ਼ਾਰ ਰੁਪਈਆ, ਢਾਈਆਂ ਮਹੀਨੇ ਦੀ ਗੱਭਣ, ਚੈੱਕ ਪਾਸ, ਦੋ ਦੋ ਕਿਲੋ ਦੁੱਧ, ਚਾਰ ਕਿਲੋ ਦੋਵਾਂ ਟਾਈਮਾਂ ਦਾ। ਨੀਲੀ ਰਾਵੀ ਦੀ ਮੱਝ ਆ ਗਈ। ਮਾੜਾ ਜਿਹਾ ਬਾਈ ਕਹਿੰਦਾ ਵੀ ਲੰਗ ਮਾਰ ਤੂੰ ਵੇਖ ਲਈ ਵੀਡੀਓ 'ਚ, ਪੈਰ ਜਿਹਾ ਡੱਲ ਦੇ ਵੱਜ ਗਿਆ ਬਾਈ ਕਹਿੰਦਾ। ਮਗਰ ਕੱਟਾ ਬਹੁਤ ਚੰਗਾ ਪਿਆ ਨੀਲੀ ਰਾਵੀ ਦਾ। ਮੁੱਲ ਪਝੱਤਰ ਹਜ਼ਾਰ ਰੁਪਈਆ, ਅੱਠ ਕਿਲੋ ਦੁੱਧ, ਚਾਰ ਕਿਲੋ ਸਵੇਰੇ ਤੇ ਚਾਰ ਕਿਲੋ ਸ਼ਾਮ ਨੂੰ। ਇੱਕ ਆਹ ਗੱਭਣ ਵਾਲਾ, ਦਿਨ ਦੋ ਰਹਿ ਗਏ ਸੂਣ ਦੇ ਵਿੱਚ ਇਹਦੇ।
ਅੱਜ ਦਿਨ ਤਰੀਕ ਬੋਲਦੀ ਵੀਰੇ
ਤੇਰਾਂ ਕਿਲੋ ਦਿੱਤਾ ਹੋਇਆ ਦੁੱਧ ਨੇ ਤੇ ਇਹਦੀ ਪੰਦਰਾਂ ਦੀ ਬਾਈ ਕਹਿੰਦਾ ਉਮੀਦ ਆ ਗਈ, ਜੇ ਸੇਵਾ ਸਮਾਰ ਕਰਦੇ ਸੋਲਾਂ ਵੀ ਲੈ ਲਓਗੇ। ਅੱਜ ਦਿਨ ਹੈਗਾ ਐਤਵਾਰ ਦਿਨ, ਅਠਾਈ ਤਰੀਕ ਆ ਗਈ ਨੌਵਾਂ ਮਹੀਨਾ।
ਦਿਨ ਐਤਵਾਰ ਅਠਾਈ ਤਰੀਕ ਨੌਵੇਂ ਦੀ ਦੋ ਹਜ਼ਾਰ ਪੱਚੀ।
ਠੀਕ ਆ ਜੀ, ਠੀਕ ਆ ਬਾਈ,
ਅੱਜ ਹੀ ਭੈਣ ਮੇਰੇ ਵੀਰੇ, ਅੱਜ ਹੀ ਅਪਲੋਡ ਹੋ ਜਾਣੀ ਵੀਡੀਓ।
ਠੀਕ ਆ ਬਾਈ। ਲੋ ਜੀ ਦੋਸਤੋ, ਜਿਹਦੇ ਪਸੰਦ ਆਵੇ ਤੇ ਬਾਈ ਨਾਲ ਗੱਲਬਾਤ ਖਰੀਦਣੀਆਂ ਗਈਆਂ। ਧੰਨਵਾਦ ਜੀ।